ਹਲਕਾ ਸੁਜਾਨਪੁਰ ਦੇ ਪਿੰਡ ਗੰਦਲਾ ਲਾਹੜੀ ਮੋੜ ਨੇੜੇ ਮੰਦਰ ਤੋਂ ਕੁਝ ਸਾਹਮਣੇ ਹੀ ਖੁੱਲੇ ਸ਼ਰਾਬ ਦੇ ਠੇਕੇ ਨੂੰ ਲੈ ਕੇ ਲੋਕਾਂ ਨੇ ਜਤਾਇਆ ਰੋਸ। ਇਸ ਮੌਕੇ ਗੱਲਬਾਤ ਕਰਦੇ ਆ ਲੋਕਾਂ ਨੇ ਕਿਹਾ ਕਿ ਬੜੀ ਸ਼ਰਮ ਦੀ ਗੱਲ ਹੈ ਕਿ ਮਹਾਵੀਰ ਜੀ ਦੇ ਮੰਦਰ ਦੇ ਸਾਹਮਣੇ ਹੀ ਸ਼ਰਾਬ ਦਾ ਠੇਕਾ ਹੈ, ਜਦ ਕਿ ਕਿਸੇ ਵੀ ਧਾਰਮਿਕ ਸਥਾਨ ਜਾਂ ਸਕੂਲ ਦੇ ਨੇੜੇ ਸ਼ਰਾਬ ਦੇ ਠੇਕੇ ਨਹੀਂ ਖੋਲ ਸਕਦੇ, ਪਰ ਪ੍ਰਸ਼ਾਸਨ ਦੇ ਆਦੇਸ਼ਾਂ ਨੂੰ ਛਿੱਕੇ ਟੰਗਦਿਆਂ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਹਨ ਅਤੇ ਜਿਸ ਦੇ ਚਲਦਿਆਂ ਲੋਕਾਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ। ਪੁਲਿਸ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਹੀ ਨਸ਼ੇ ਦੇ ਖਿਲਾਫ ਨਕੇਲ ਪਾਈ ਜਾ ਰਹੀ ਹੈ, ਪਰ ਇਹ ਬਿਨਾਂ ਕਿਸੇ ਪਰਮਿਸ਼ਨ ਤੋਂ ਮੰਦਰਾਂ ਦੇ ਸਾਹਮਣੇ ਰੋਡ ਤੇ ਸ਼ਰਾਬ ਪਿਲਾਉਂਦੇ ਨੇ। ਉਸ ਵੇਲੇ ਪੁਲਿਸ ਅੱਖਾਂ ਬੰਦ ਕਰਕੇ ਕਿਉਂ ਚੁੱਪ ਕਰਕੇ ਚਲੀ ਜਾਂਦੀ ਹੈ? ਕਿਉਂ ਪੁਲਿਸ ਦਾ ਉਸ ਪਾਸੇ ਧਿਆਨ ਨਹੀਂ ਹੁੰਦਾ? ਜਦਕਿ ਪੁਲਿਸ ਕਹਿੰਦੀ ਹੈ ਕੋਈ ਵੀ ਨਸ਼ਾ ਜਾਂ ਗਲਤ ਕੰਮ ਨਹੀਂ ਕੀਤਾ ਜਾਂਦਾ, ਪਰ ਸੁਜਾਨਪੁਰ ਦੇ ਵਿੱਚ ਨਜਾਇਜ਼ ਕਾਫੀ ਹਾਤੇ ਖੁੱਲੇ ਨੇ, ਜਿਨ੍ਹਾਂ ਦੀ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਵੀ ਪਰਮਿਸ਼ਨ ਨਹੀਂ ਹੈ, ਪਰ ਪੁਲਿਸ ਪ੍ਰਸ਼ਾਸਨ ਉੱਥੋਂ ਅੱਖਾਂ ਬੰਦ ਕਰਕੇ ਚਲਿਆ ਜਾਂਦਾ ਹੈ, ਜਿਸ ਕਰਕੇ ਕਾਫੀ ਵਾਰੀ ਵੱਡੇ ਹਾਦਸੇ ਹੋ ਗਏ ਨੇ। ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦੀ ਨਜਾਇਜ਼ ਹਾਤੇ ਬੰਦ ਕੀਤੇ ਜਾਣ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਹ ਅੱਖਾਂ ਬੰਦ ਕਰਕੇ ਕੁੰਭਕਰਨ ਦੀ ਨੀਂਦ ਸੋ ਜਾਂਦਾ ਹੈ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕਰਦਿਆਂ ਕਿਹਾ ਕਿ ਮੰਦਿਰ ਨੇੜਿਓਂ ਠੇਕਾ ਕਿਤੇ ਹੋਰ ਸ਼ਿਫਟ ਕਰਵਾਇਆ ਜਾਏ, ਨਹੀਂ ਤਾਂ ਉਹ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਨਗੇ।
ਮੈਂ ਰਾਮਮੂਰਤੀ ਸ਼ਰਮਾ ਜੀ, ਡਾਇਰੈਕਟਰ ਸੂਰਯਵੰਸ਼ੀ ਰਾਮਾ ਨਾਟਕ ਕਲੱਬ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਗੰਦਲਾ ਲਾੜੀ ਕੇ ਹਨੂਮਾਨ ਦੇ ਮੰਦਿਰ ਦੇ ਸਾਹਮਣੇ ਠੇਕਾ ਕਾਫੀ ਦੇਰ ਦਾ, ਕੀ ਕਹਿਣਾ ਚਾਹੋਗੇ?
ਸਰ, ਗੱਲ ਇਦਾਂ ਹੈ ਵੀ ਜਿਹੜੇ ਠੇਕੇ ਹੁੰਦੇ ਨੇ ਜਾਂ ਜਿਹੜੇ ਮੀਟ ਦੀਆਂ ਦੁਕਾਨਾਂ ਹੁੰਦੀਆਂ ਨੇ, ਇਹ ਜਿੰਨੇ ਵੀ ਹੁੰਦੇ ਨੇ, ਇਹਨਾਂ ਨੂੰ ਪੋਲੀਟੀਕਲ ਸ਼ੈਲਟਰ ਹੁੰਦੇ ਨੇ। ਇਹ ਮਤਲਬ ਬਿਨਾਂ ਕਿਸੇ ਦੀ ਸ਼ਹਿ ਤੋਂ ਇਹ ਠੇਕੇ ਨਹੀਂ ਖੁੱਲਦੇ, ਕਿਉਂਕਿ ਅੰਡਰ ਰੂਲ ਹੈ, ਕਿਤੇ ਵੀ ਜਿੱਥੇ ਮੰਦਿਰ ਹੈ, ਉਦੋਂ 200 ਗਜ ਤੇ ਨਾ ਠੇਕਾ ਹੋ ਸਕਦਾ ਹੈ, ਨਾ ਮੀਟ ਦੀ ਸ਼ਰਾਬ ਦੀ ਦੁਕਾਨ ਹੋ ਸਕਦੀ ਹੈ। ਇਹ ਜਿਹੜੀ ਸਰਕਾਰਾਂ ਨੇ, ਇਹ ਠੇਕੇ ਜਦੋਂ ਨਿਲਾਮ ਹੁੰਦੇ ਨੇ, ਉਹਨਾਂ ਕੋਲ ਪੈਸੇ ਲੈ ਲੈਂਦੇ ਨੇ ਇੱਕ ਬ੍ਰਾਂਚ ਦੇ, ਉਹ ਛੋਟੀ ਛੋਟੀ ਬ੍ਰਾਂਚਾਂ ਥਾਂ ਥਾਂ ਜਿੱਥੇ ਦਿਲ ਕਰਦਾ ਉਹ ਬ੍ਰਾਂਚਾਂ ਖੋਲ ਦਿੰਦੇ ਆ। ਕਿਉਂਕਿ ਜਿੱਥੇ ਸਰਕਾਰ ਦਾ ਤੇ ਜਿੱਥੇ ਠੇਕੇਦਾਰਾਂ ਦਾ ਕਸੂਰ ਹੈ, ਉੱਥੇ ਸਾਡੇ ਹਿੰਦੂ ਲੋਕਾਂ ਦਾ ਵੀ ਕਸੂਰ ਹੈ, ਕਿਉਂਕਿ ਅਸੀਂ ਮੰਦਰਾਂ ਕੋਲ ਜਿਹੜੇ ਠੇਕੇ ਹੁੰਦੇ ਨੇ, ਉਹਨਾਂ ਦਾ ਬਾਈਕਾਟ ਨਹੀਂ ਕਰਦੇ। ਉੱਥੇ ਜਾ ਕੇ ਉਹਨਾਂ ਕੋਲ ਸ਼ਰਾਬਾਂ ਲੈਂਦੇ ਆ, ਸ਼ਰਾਬਾਂ ਪੀਂਦੇ ਆ, ਉੱਥੇ ਜਾ ਕੇ ਮੀਟ ਖਾਂਦੇ ਆ, ਮੱਛੀ ਖਾਂਦੇ ਆ, ਕਿਉਂਕਿ ਇਹ ਅੰਡਰਸਟੂਡ ਹੈ, ਜਿਸ ਵੇਲੇ ਕਿਸੇ ਦੁਕਾਨਦਾਰ ਦੀ ਕੋਈ ਚੀਜ਼ ਨਹੀਂ ਵਿਕੇਗੀ, ਉਹ ਦੁਕਾਨ ਬੰਦ ਕਰਕੇ ਨਿਕਲ ਜਾਏਗਾ। ਇਹ ਸਾਡੇ ਹਿੰਦੂ ਲੋਕਾਂ ਦਾ ਵੀ ਫਰਜ਼ ਬਣਦਾ ਹੈ ਵੀ ਜਿਹੜੀਆਂ ਦੁਕਾਨਾਂ ਆਪਣੇ ਮੰਦਰਾਂ ਕੋਲ ਹੈ, ਮੀਟ ਦੀਆਂ ਜਾਂ ਸ਼ਰਾਬ ਦੀਆਂ, ਉੱਥੋਂ ਬਿਲਕੁਲ ਵੀ ਚੀਜ਼ਾਂ ਨਾ ਲੈਣ। ਬਾਕੀ ਮੈਂ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਚਲੋ ਠੀਕ ਹੈ ਜੀ, ਇਹ ਸ਼ਰਾਬ, ਕਿਉਂਕਿ ਜਿੰਨੀ ਵੀ ਇਨਕਮ ਜਿਹੜੀ ਹੈ ਸਰਕਾਰਾਂ ਨੂੰ, ਉਹ ਸ਼ਰਾਬ ਦੀ ਤੇ ਪੈਟਰੋਲ ਦੀ ਹੁੰਦੀ ਹੈ, ਕਿਉਂਕਿ ਸ਼ਰਾਬ ਨਾ ਸਰਕਾਰ ਪੈਟਰੋਲ ਬੰਦ ਕਰ ਸਕਦੀ ਹੈ, ਨਾ ਸ਼ਰਾਬ ਬੰਦ ਕਰ ਸਕਦੀ ਹੈ। ਹਾਂ, ਇੰਨਾ ਜ਼ਰੂਰ ਕਰ ਸਕਦੀ ਹੈ ਸਰਕਾਰ ਵੀ ਜਿਹੜੇ ਮੰਦਰਾਂ ਤੋਂ, ਜਿਹੜੀ ਸਾਡਾ ਕਾਨੂੰਨ ਹੈ ਵੀ 200 ਗਜ ਦੇ ਵਿੱਚ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ, ਇਹ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਇਹ ਸਾਡੇ ਹਿੰਦੂ ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਕਰ ਰਹੇ ਹੈ। ਅਸੀਂ ਸਰਕਾਰ ਅੱਗੇ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਜਿੱਥੇ ਜਿੱਥੇ ਵੀ ਮੰਦਰਾਂ ਕੋਲ ਠੇਕੇ ਹੈ, ਜਿੱਥੇ ਵੀ ਮੰਦਰਾਂ ਕੋਲ ਮੀਟ ਦੀਆਂ ਦੁਕਾਨਾਂ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਡਿਸੋਲਵ ਕੀਤਾ ਜਾਏ, ਇਹਨਾਂ ਨੂੰ ਢਾਇਆ ਜਾਏ।
ਸਰ, ਮਾਨ ਸਰਕਾਰ ਦਾ ਕਹਿਣਾ ਹੈ ਕਿ ਨਸ਼ਾ ਮੁਕਤ ਪੰਜਾਬ ਕੀਤਾ ਜਾ ਰਿਹਾ ਹੈ, ਲੇਕਿਨ ਲੱਗਦਾ ਕੋਈ ਇਹਦਾ ਨਸ਼ਾ ਮੁਕਤ ਪੰਜਾਬ?
ਨਸ਼ੇ ਮੁਕਤ ਦੀ ਤਾਂ ਗੱਲ ਛੱਡ ਦਿਓ, ਕਿਉਂਕਿ ਨਸ਼ਾ ਮੁਕਤ ਸਰਕਾਰ ਖੁਦ ਹੀ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਅਗਰ ਸ਼ਰਾਬ ਨਹੀਂ ਵਿਕੇਗੀ ਤੇ ਸਰਕਾਰ ਨੂੰ ਰਾਜਸਵ ਕਿੱਥੋਂ ਆਏਗਾ ਸਰ? ਕਿਉਂਕਿ ਇੱਕ ਬੋਤਲ ਜਿਹੜੀ 100 ਰੁਪਏ ਦੀ ਹੈ, ਉਹਦੇ ਚ ਉਹਨਾਂ ਘੱਟੋ ਘੱਟ ਸਰਕਾਰ ਨੂੰ 60 ਰੁਪਏ ਮਿਲਦੇ ਆ। ਜਿਹੜੀ 400 ਦੀ ਬੋਤਲ ਹੈ, ਸਰਕਾਰ ਨੂੰ ਤੇ 200-250 ਰੁਪਈਆ ਜਾਂਦਾ ਉੱਥੇ। ਇਸ ਕਰਕੇ ਕੋਈ ਸਰਕਾਰ ਨਹੀਂ ਨਸ਼ਾ ਬੰਦ ਕਰੇਗੀ, ਕਿਉਂਕਿ ਨਸ਼ਾ ਬੰਦ ਕਰਨ ਦਾ ਮਤਲਬ ਹੈ ਸਰਕਾਰ ਦਾ ਰੈਵਨਿਊ ਘਟਣਾ। ਇਸ ਕਰਕੇ ਸਰਕਾਰ ਇੱਕ ਠੇਕੇ ਦੀ ਜਗ੍ਹਾ ਕੋਈ ਠੇਕੇਦਾਰ ਨੂੰ ਦਿੰਦੀ ਹੈ ਤੇ ਆਪਣੇ ਵੀ ਤੁਸੀਂ ਪੰਜ ਪੰਜ ਸੱਤ ਸੱਤ ਬ੍ਰਾਂਚਾਂ ਖੋਲ੍ਹੋ। ਇਸ ਕਰਕੇ ਸਰਕਾਰ ਵੱਲੋਂ ਇਹ ਕੋਈ ਅਸੀਂ ਨਹੀਂ ਕਰਵਾ ਸਕਦੇ। ਹਾਂ, ਅਸੀਂ ਇੰਨੀ ਬੇਨਤੀ ਕਰ ਸਕਦੇ ਹਾਂ ਵੀ ਜਿੱਥੇ ਮੰਦਰਾਂ ਕੋਲ ਸ਼ਰਾਬਾਂ ਦੀਆਂ ਦੁਕਾਨਾਂ ਆ, ਮੰਦਰਾਂ ਕੋਲ ਮੀਟਾਂ ਦੀਆਂ ਦੁਕਾਨਾਂ ਆ, ਉਹਨਾਂ ਨੂੰ ਬੰਦ ਕਰ ਦਿੱਤਾ ਜਾਏ ਤਾਂ ਕਿ ਹਿੰਦੂ ਧਰਮਾਂ ਦੀ ਜਿਹੜੀ ਭਾਵਨਾ ਹੈ, ਉਹ ਉਹਦੇ ਨਾਲ ਖਿਲਵਾੜ ਨਾ ਹੋਏ।
ਤਾਂ ਦੇਖਣ ਨੂੰ ਮਿਲਦਾ ਰੋਜ਼ ਪ੍ਰਸ਼ਾਸਨ ਦਾ ਇੱਥੋਂ ਆਣਾ ਜਾਣਾ ਹੈ, ਕਿਉਂ ਪ੍ਰਸ਼ਾਸਨ ਇਸ ਦਾ ਧਿਆਨ ਨਹੀਂ ਦਿੰਦਾ?
ਕਿਉਂਕਿ ਪ੍ਰਸ਼ਾਸਨ ਇੱਕ ਐਸੀ ਚੀਜ਼ ਹੈ, ਜਿੰਨਾ ਚਿਰ ਤੁਸੀਂ ਉਹਦੇ ਅੱਗੇ ਸ਼ਿਕਾਇਤ ਨਾ ਕਰੋ। ਇੱਕ ਵੱਡਾ ਜਿਹਾ ਅਖਵਾਣ ਹੈ ਵੀ ਜਦੋਂ ਤੱਕ ਬੱਚਾ ਰੋਂਦਾ ਨਹੀਂ, ਮਾਂ ਵੀ ਦੁੱਧ ਨਹੀਂ ਦਿੰਦੀ। ਅਸੀਂ ਨਾਂ ਦੇ ਹਿੰਦੂ ਜ਼ਰੂਰ ਹਾਂ, ਮਗਰ ਅਸੀਂ ਕਹਿੰਦੇ ਹਾਂ ਭਗਤ ਸਿੰਘ ਜੰਮੇ, ਉਹ ਕਾਲੇ ਦੇ ਘਰ ਜੰਮੇ ਜਾਂ ਰਾਮੇ ਦੇ ਘਰ ਜੰਮੇ, ਸਾਡੇ ਘਰ ਨਾ ਜੰਮੇ। ਸਾਰੇ ਕਹਿੰਦੇ ਭਗਤ ਸਿੰਘ ਜੰਮਣਾ ਚਾਹੀਦਾ, ਮਗਰ ਗੁਆਂਢੀ ਦੇ ਘਰ ਜੰਮਣਾ ਚਾਹੀਦਾ। ਇਸ ਕਰਕੇ ਹਰ ਬੰਦਾ ਮੰਦਰ ਦੇ ਦੁਖੀ ਜ਼ਰੂਰ ਹੈ ਵੀ ਮੰਦਰ ਕੋਲ ਸ਼ਰਾਬ ਖੁੱਲੀ ਹੈ, ਮੰਦਰ ਕੋਲ ਮੀਟ ਦੀ ਦੁਕਾਨ ਖੁੱਲੀ ਹੈ, ਮਗਰ ਕੋਈ ਵੀ ਬੋਲ ਕੇ ਨਹੀਂ ਰਾਜੀ। ਇਸ ਕਰਕੇ ਅਸੀਂ ਸਾਡੇ ਹਿੰਦੂ ਭਰਾਵਾਂ ਅੱਗੇ ਬੇਨਤੀ ਹੈ ਵੀ ਜਿੱਥੇ ਸ਼ਰਾਬ ਦੇ ਠੇਕੇ ਖੁੱਲੇ ਆ, ਮੀਟ ਦੀ ਦੁਕਾਨ ਖੁੱਲੀ ਆ, ਉਹਦਾ ਬਹਿਸ਼ਕਾਰ ਕੀਤਾ ਜਾਏ।
ਐਕਸ ਸਰਪੰਚ ਰਤਨ ਕਲੋਨੀ ਤੋਂ।
ਸਰ, ਦੇਖਣ ਨੂੰ ਮਿਲਦਾ ਗੰਦਲਾ ਲਾੜੀ ਦੇ ਉੱਤੇ ਇੱਕ ਹਨੂੰਮਾਨ ਦਾ ਇੱਕ ਪਾਸੇ ਮੰਦਿਰ ਹੈ, ਇੱਕ ਪਾਸੇ ਠੇਕਾ ਹੈ। ਜਿੱਲੇ ਵੀ ਕੋਈ ਮੱਥਾ ਟੇਕਣਾ ਤੇ ਪਹਿਲੇ ਠੇਕੇ ਦਰਸ਼ਨ ਕਰਨੇ ਪੈਂਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਬੜੀ ਦੁਖਦਾਈ ਗੱਲ ਆ। ਕੋਈ ਵੀ ਮੰਦਿਰ ਹੋਵੇ ਚਾਹੇ ਗੁਰਦੁਆਰਾ ਕੋਈ ਵੀ ਹੋਵੇ, ਉੱਥੇ ਹਰ ਇੱਕ ਨੂੰ ਝੁਕਣੇ ਪੈਂਦਾ, ਪਰਮਾਤਮਾ ਦਾ ਘਰ ਆ। ਜਿਹੜੇ ਇਦਾਂ ਦੇ ਲੋਕੀ ਠੇਕਾ ਖੋਲਣਾ ਜਾਂ ਕੋਈ ਹੋਰ ਚੀਜ਼ਾਂ ਅੱਗੇ ਪਾਣੀਆਂ, ਕੁਝ ਸਮਝਦਾਰੀ ਆਪਣੇ ਕੋਲ ਵੀ ਹੁੰਦੀ ਹੈ ਵੀ ਚਲੋ ਤੁਹਾਨੂੰ ਮਿਲ ਗਿਆ ਆ, ਜਾਂ ਕੰਮ ਕਰਨਾ ਬਿਜ਼ਨਸ, ਬਿਜ਼ਨਸ ਵੀ ਹੁੰਦਾ ਹੈ, ਪਰ ਇਹ ਗੁਰੂ ਘਰਾਂ ਦੇ ਵਿੱਚ ਜਾਂ ਮੰਦਿਰਾਂ ਦੇ ਵਿੱਚ ਅੱਗੇ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਪ੍ਰਸ਼ਾਸਨ ਦੇ ਵੀ ਵਿੱਚ ਦੋਸ਼ੀ ਅਸੀਂ ਸਮਝਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਵੀ ਸੜਕਾਂ ਦੇ ਉੱਤੇ ਕੀ ਹੋ ਰਿਹਾ। ਦੂਸਰੀ ਗੱਲ ਮੈਂ ਕਹਿੰਦਾ, ਕਿਤੇ ਸਕੂਲ ਦੇਖ ਲਓ, ਨਾਲ ਨਾਲ ਸਕੂਲ ਨਾ, ਨਾਲ ਨਾਲ ਹੀ ਮੰਦਿਰ ਆ, ਉੱਥੇ ਸਾਰਾ ਕੁਝ ਠੇਕੇ, ਉੱਥੇ ਹੀ ਬ੍ਰਾਂਚਾਂ, ਆਮ ਜਨਤਾ ਨੇ ਲੰਘਣਾ, ਸੈਰ ਕਰਨਾ ਜਾਂ ਕੁੜੀਆਂ ਲੰਘਣਾ, ਜਨਾਨੀਆਂ ਲੰਘਣਾ, ਪਰ ਪ੍ਰਸ਼ਾਸਨ ਦਾ ਹੀ ਇੱਧਰ ਕੋਈ ਧਿਆਨ ਨਹੀਂ ਹੈਗਾ। ਦੂਸਰੀ ਗੱਲ ਜੇ ਮੈਂ ਚੱਲ ਜਾਂ ਤਾਂ ਸਭ ਤੋਂ ਵੱਡਾ ਦੋਸ਼ੀ ਜਿਹੜਾ ਇਹ ਹੈਗਾ ਫੋਰੈਸਟ ਤੇ ਆਪਣੇ ਨਹਿਰ ਵਿਭਾਗ, ਜਿਨ੍ਹਾਂ ਨੇ ਉਹਨਾਂ ਨੂੰ ਦਿੱਤੀ ਦੀ ਹੁੰਦੀ ਹੈ ਜਗ੍ਹਾ। ਆਮ ਗਰੀਬ ਕੋਈ ਰੇਹੜੀ ਲਾਊਗਾ ਨਾ ਤੇ ਉਹਨੂੰ ਚੁੱਕਣ ਸਾਰੇ ਹੀ ਚੱਲ ਜਾਣਗੇ। ਉੱਥੇ ਤੇ ਪਤਾ ਨਹੀਂ ਹਲਾ ਹਲਾ ਉਹਨੇ ਤੂੰ ਅੰਬਾਂ ਦੀ ਰੇਹੜੀ ਲਾ ਕਿਉਂ ਲਈ ਆ ਇੱਥੇ, ਪਤਾ ਨਹੀਂ ਕਿੱਡਾ ਕੁ ਤਗੜਾ ਉਹਨੇ ਗੁਨਾਹ ਕਰਤਾ ਹੋਵੇਗਾ ਇੱਥੇ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ 'ਚ ਰਹਿ ਕੇ। ਤੇ ਜਦੋਂ ਆ ਜਾਂਦੇ ਨਾ ਵੱਡੇ ਵਾਲਿਆਂ ਦਾ, ਤੇ ਉਹ ਤਾਂ ਭਾਵੇਂ ਖੋਖਾ ਕਿਤੇ ਬਿਲਡਿੰਗ ਵੀ ਬਣਾ ਲਓ, ਉਹਨਾਂ ਦੇ ਵਾਸਤੇ ਕੋਈ ਰੋਕ ਨਹੀਂ ਹੈਗੀ। ਸਾਰੇ ਕੁਝ ਉਹਨਾਂ ਦੇ ਕਾਗਜ਼ ਪੂਰੇ ਹੋ ਜਾਂਦੇ ਆ ਉਸ ਟਾਈਮ ਤੇ। ਅੱਧਿਆਂ ਦੇ ਧੂਸੀਆਂ ਵੱਢ ਵੱਢ ਕੇ ਰੇਹੜੀਆਂ ਲੱਗ ਚੁੱਕੀ ਦੀਆਂ ਹੁੰਦੀਆਂ। ਉਹ ਕੌਣ ਨਾ ਗਰੀਬ ਨਹੀਂ ਹੈਗੇ, ਗਰੀਬ ਉਹ ਆ ਜਿਹੜਾ ਵਿਚਾਰਾ ਕਿਰਾਏ ਤੇ ਉੱਥੇ ਦੇ ਕਰਦਾ।
ਖੋਖਾ ਬਣਾ ਲਿਆ, ਅੱਗੇ ਬਿਜ਼ਨਸ ਹੋ ਗਿਆ ਉਹਦਾ। ਤਗੜੇ ਨੇ ਖੋਖਾ ਬਣਾਉਣਾ ਜਾਂ ਦੁਕਾਨ ਬਣਾਉਣੀ ਆ, ਦਿੱਤੀ ਕਿਹਨੂੰ ਕਿਰਾਏ ਤੇ ਬਈ? ਜਗ੍ਹਾ ਕਿਹਦੀ ਆ? ਜਗ੍ਹਾ ਦਾ ਕੋਈ ਪਤਾ ਨਹੀਂ। ਅਸੀਂ ਗਰੀਬ ਆ, ਹੋਵਾਂਗੇ ਨਾ, ਚਲੋ ਅਸੀਂ ਮੰਨ ਲੈਂਦੇ ਹਾਂ, ਅਸੀਂ ਇੱਕ ਖੋਖਾ ਬਣਾ ਕੇ ਦੱਸ ਦਿੰਦੇ ਹਾਂ ਤੁਹਾਨੂੰ, ਤੁਸੀਂ ਆਪਣੇ ਪ੍ਰੈਸ ਵਾਲੇ ਹੋ, ਮੈਂ ਤੁਹਾਡੇ ਸਾਹਮਣੇ ਕਹਿਣਾ, ਚਲੋ ਮੈਂ ਦੁਕਾਨ ਬਣਾਉਣਾ ਆ, 5 ਨੰਬਰ ਦੇ ਉੱਤੇ ਬਣਾਦਾ ਜਾਂ ਆਪਣੇ ਸੁਜਾਨਪੁਰ ਰੋਡ ਤੇ ਕਿਤੇ ਵੀ ਬਣਾਉਣਾ, ਮੈਨੂੰ ਬਣਾਉਣ ਦੇਣਗੇ? ਪ੍ਰਸ਼ਾਸਨ ਨੂੰ ਸਭ ਪਤਾ, ਪਰ ਸਿਰਫ ਉਧਰ ਅੱਖਾਂ ਬੰਦ ਕੀਤੀ ਦੀਆਂ। ਦੂਜਾ ਫੋਰੈਸਟ ਨੇ ਬੂਟੇ ਲਾਏ ਸੀਗੇ ਉੱਥੇ, ਫਿਰ ਲੋਕਾਂ ਦੇ ਕਬਜ਼ੇ ਹੋਏ ਫਿਰਦੇ ਆ। ਕਿਹੜੇ ਪਿੰਡ ਜਾਣਾ, ਕਿਹੜੇ ਸ਼ਹਿਰ ਤੇ ਜਾਣਾ, ਮੈਂ ਨਾਲ ਜਾਣ ਨੂੰ ਤਿਆਰ ਆ, ਚਲਾਓ ਤੁਹਾਨੂੰ ਦਿਖਾ ਦਿਆਂ। ਕੀ ਗੱਲ, ਉਹ ਤਨਖਾਹਾਂ ਨਹੀਂ ਲਾਉਂਦੇ? ਡਿਊਟੀਆਂ ਨਹੀਂ ਲੱਗੀ ਦੀਆਂ ਉੱਥੇ? ਤਾਰਾਂ ਨਹੀਂ ਲੱਗੀਆਂ? ਬੱਲੀਆਂ ਨਹੀਂ ਲੱਗੀਆਂ? ਉਹ ਫਿਰ ਕਬਜ਼ੇ ਕਿੱਦਾਂ ਹੋ ਗਏ?
ਸਰ, ਕੀ ਕਹਿਣਾ ਚਾਹੋਗੇ, ਜਿਹੜਾ ਦੇਖਣ ਨੂੰ ਮਿਲਦਾ ਕਿ ਇੱਕ ਪਾਸੇ ਲੋਕਾਂ ਦੀ ਆਸਥਾ ਹੈਗੀ ਆ, ਦੂਜੇ ਪਾਸੇ ਠੇਕਾ ਹੋਣਾ, ਕਿਵੇਂ ਮੈਸੇਜ ਜਾਂਦਾ ਲੋਕਾਂ
ਸਰ, ਮੈਂ ਇੱਕੋ ਬੇਨਤੀ ਤੁਹਾਡੇ ਅੱਗੇ ਕੀਤੀ ਆ ਵੀ ਇਹਦੇ ਵਿੱਚ ਆਮ ਜਨਤਾ ਥੋੜੀ ਦੋਸ਼ੀ ਆ ਜਾਂ ਲਾਉਣ ਵਾਲਾ ਥੋੜਾ ਦੋਸ਼ੀ ਤਾਂ ਪ੍ਰਸ਼ਾਸਨ ਆ, ਜਿਹਨੂੰ ਸਭ ਕੁਝ ਪਤਾ ਵੀ ਜਦੋਂ ਕੋਈ ਸੰਸਥਾ ਬੋਲੇਗੀ, ਜੇ ਮੰਨ ਲਓ ਕਿਸੇ ਗੁਰਦੁਆਰਾ ਚ ਮੰਦਿਰ ਆ ਜਾਂ ਕੋਈ ਚੀਜ਼ ਆ, ਜਦੋਂ ਉੱਥੋਂ ਦੇ ਆਪਣੇ ਅੱਗੇ ਕਰ ਜਿਹੜਾ ਧਰਮ ਆ ਉਹ ਬੋਲੂਗਾ, ਫਿਰ ਪ੍ਰਸ਼ਾਸਨ ਨੇ ਅੱਗੇ ਹੋਣਾ। ਸਾਨੂੰ ਲਿਖਤੀ ਤੁਹਾਨੂੰ ਸੜਕਾਂ ਤੇ ਨਹੀਂ ਦਿਸਿਆ ਕਰਦਾ ਵੀ ਮੰਦਿਰ ਹੈ ਤਾਂ ਮੰਦਿਰ ਨੂੰ ਪ੍ਰਣਾਮ ਕਰਨੀ ਆ ਜਾਂ ਕੋਈ ਵੀ ਚੀਜ਼ ਆ ਉਹਨੂੰ ਆਪਾਂ ਪ੍ਰਣਾਮ ਕਰਨੀ ਆ ਸਵੇਰੇ ਸ਼ਾਮੀ, ਤੇ ਉਹਦੇ ਵਿੱਚ ਕਿਉਂ ਉਹ ਪ੍ਰਸ਼ਾਸਨ ਦਾ ਕੰਮ ਆ। ਪ੍ਰਸ਼ਾਸਨ ਸਾਡੀ ਜ਼ਿੰਮੇਵਾਰੀ ਸਮਝੇ ਆਪਣੀ ਵੀ ਮੇਰਾ ਕੰਮ ਕੀ ਕਰਨ ਵਾਲਾ, ਗਲਤ ਕੌਣ ਕਰਦਾ ਪਿਆ ਆ, ਉਹਨੂੰ ਗਲਤ ਨੂੰ ਰੋਕਣਾ, ਕਿਉਂਕਿ ਉੱਥੋਂ ਹੀ ਨਸ਼ੇ ਸ਼ੁਰੂ ਹੁੰਦੇ ਆ। ਕਿਤੋਂ ਨਹੀਂ ਨਸ਼ੇ ਸ਼ੁਰੂ ਹੁੰਦੇ, ਜਦੋਂ ਬੱਚੇ ਨੂੰ ਦਾਰੂ ਮਿਲਣੀ ਆ ਸ਼ੁਰੂ ਹੋਣੀ, ਉੱਥੋਂ ਤਾਂ ਨਸ਼ੇ ਵੱਡੇ ਚੱਲਣੇ ਆ।
ਕਿਉਂ ਨਹੀਂ ਪ੍ਰਸ਼ਾਸਨ ਧਿਆਨ ਦਿੰਦਾ ਇਸ ਪਾਸੇ?
ਦੇਖੋ ਜੀ, ਪ੍ਰਸ਼ਾਸਨ ਦੇ ਵਿੱਚ ਹੁਣ ਕੋਈ ਮਿਲੀ ਭਗਤੀ ਹੋਏਗੀ ਜੀ, ਇਹਦੇ ਚ ਅਸੀਂ ਕੀ ਕਹਿ ਸਕਦੇ ਹਾਂ?
ਕੀ ਅਪੀਲ ਕਰੋਗੇ?
ਅਪੀਲ ਅਸੀਂ ਇਹੀ ਪੰਜਾਬ ਸਰਕਾਰ ਦੇ ਅੱਗੇ ਕਰਾਂਗੇ, ਠੀਕ ਹੈ ਜੀ, ਆਪਣੇ ਕਮਿਸ਼ਨ ਦੇ ਅੱਗੇ ਕਰਾਂਗੇ, ਐਸਐਸਪੀ ਦੇ ਅੱਗੇ ਕਰਾਂਗੇ, ਡੀਐਸਪੀ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਹਰ ਇੱਕ ਥਾਣਾ ਜਿੱਦਾਂ ਨਜ਼ਦੀਕੀ ਪੈਂਦਾ ਹੈ ਜਾਂ ਕੁਝ ਵੀ ਕਰਦੇ ਆ, ਉੱਥੇ ਤੁਸੀਂ ਧਿਆਨ ਰੱਖੋ। ਜਿਹੜੇ ਦੂਜੇ ਮਹਿਕਮੇ ਨਹਿਰ ਵਿਭਾਗੀ ਆ, ਆਪਣੇ ਫੋਰੈਸਟ ਆ, ਉਹਨਾਂ ਨੂੰ ਵੀ ਆਪਣੇ ਧਿਆਨ ਰੱਖਣਾ ਚਾਹੀਦਾ ਵੀ ਇੰਨਾ ਬੂਟਾ ਲਾਇਆ, ਕਿੰਨਾ ਨੁਕਸਾਨ ਸਰਕਾਰ ਦਾ ਅਸੀਂ ਕੀਤਾ, ਉਹਨੂੰ ਤੁਸੀਂ ਆਪਣੀ ਆਪਣੀ ਜਗ੍ਹਾ ਜਿਹੜੀਆਂ ਕਵਰਿੰਗ ਕਰੋ, ਠੀਕ ਹੈ ਜੀ। ਤੇ ਜੇ ਕੋਈ ਗਰੀਬ ਲਾਏ ਕਰਦਾ, ਉਹਨੂੰ ਲਾਹਣ ਦਿਓ। ਤਗੜੇ ਦਾ ਤਾਂ ਬਿਜ਼ਨਸ ਹੀ ਆ, ਤਗੜਿਆਂ ਦਾ ਬਿਜ਼ਨਸ ਕਰਨਾ ਪਏ। ਜਿਹੜਾ ਗਰੀਬ ਕੋਈ ਦਿਹਾੜੀ ਲਾ ਕੇ ਖਾਣਾ ਚਾਹੁੰਦਾ ਹੈ, ਰੇਹੜੀ ਲਾਉਣਾ ਚਾਹੁੰਦਾ, ਤੇ ਉਹਨੂੰ ਤਾਂ ਤੁਸੀਂ ਪਟਾ ਦਿੰਦੇ ਹੋ, ਉਹਨੂੰ ਤੁਸੀਂ ਪਟਾ ਦਿੰਦੇ ਹੋ, ਤੇ ਫਿਰ ਉੱਥੋਂ ਹੀ ਗਰੀਬੀ ਵਧਣੀ ਆ। ਇੱਕ ਤਾਂ ਉਹਨੂੰ ਕੰਮ ਨਹੀਂ ਮਿਲਣਾ, ਉਹਦੀ ਸੋਚ ਦਿਮਾਗ 'ਚ ਹੋਰ ਨਸ਼ਿਆਂ ਨੂੰ ਜਾਣੀ, ਉਹਨੂੰ ਕੰਮ ਨਹੀਂ ਕਰਨ ਦੇਣਾ, ਉਹਦੀ ਰੇਹੜੀ ਪਟਾ ਦੇਣੀ ਆ। ਤਗੜੇ ਨੂੰ ਕਹਿਣਾ ਤੂੰ ਖੋਖਾ ਬਣਾ ਲਾ, ਤੂੰ ਭਾਵੇਂ ਬਿਲਡਿੰਗ ਬਣਾ ਲਾ, ਤੈਨੂੰ ਮੀਟਰ ਵੀ ਮਿਲ ਜੂਗਾ। ਦੂਜੇ ਨੂੰ ਕਿਉਂ ਨਹੀਂ ਮੀਟਰ ਮਿਲਦਾ? ਇਹ ਪ੍ਰਸ਼ਾਸਨ ਦੀ ਤੇ ਜਾਂ ਇਹਨਾਂ ਦੀ ਸਾਰਿਆਂ ਦੀ ਮਿਲੀ ਭਗਤੀ ਹੁੰਦੀ ਆ ਕੰਮ, ਫੇਰ ਕੰਮ ਹੁੰਦੇ ਆ ਜੀ।